ਨਾ ਲਵੇ ਪਲੀਜ਼, ਮੇਰੀ ਬੇਇੱਜ਼ਤੀ ਨਾ ਕਰੀ।
ਨਹੀਂ ਨਹੀਂ, ਵਲੌਗ ਤੋਂ ਤੇਰੀ ਥੋੜੀ ਫੋਟੋ ਕਿਸੇ ਨੂੰ ਪਤਾ ਲੱਗਣਾ ਮੇਰੀ ਫੋਟੋ।
ਇੱਥੇ ਕਿਹੜਾ ਪਤਾ ਲੱਗਦਾ ਵੀ ਤੁਹਾਡੀ ਫੋਟੋ ਆ।
ਹਾਂ,
ਨਹੀਂ ਉੜਦੇ ਆ।
ਇਹ ਤਾਂ ਹਣੀ ਵਾਲੇ ਪਾਸੇ ਵੱਜੂਗੀ, ਪਤਾ ਹੀ ਨਹੀਂ।
ਚੱਲ ਨਹੀਂ, ਮੈਂ ਨਹੀਂ ਨਹੀਂ, ਚੱਲ ਹੁਣ ਮੈਂ ਹੈਪੀ, ਮੈਂ
ਮੈਂ ਗੁੱਸਾ।
ਉਹਦਾ ਵਿਚਾਰੀ ਦੀ ਚੁੰਨੀ ਨਾ ਪਾੜ ਦਿਓ।
ਨਹੀਂ, ਪਤਾ ਕੀ ਗੱਲ ਹੋਈ?
Anniversary.
ਰੱਬ ਤੈਨੂੰ ਤਰੱਕੀਆਂ ਦੇਵੇ, ਤੈਨੂੰ ਕੰਮ
Thank you, thank
ਨਹੀਂ Thank you.
ਦੇਵੇ।
ਨਹੀਂ, ਬਸ ਤਰੱਕੀਆਂ ਮੰਮੀ ਮੈਂ।
ਇਹਨੂੰ ਕੰਮ ਦੇ ਦੇ ਛੇਤੀ ਛੇਤੀ।
ਆਹੋ,
ਹੈਲੋ ਜੀ, ਸਤਿ ਸ਼੍ਰੀ ਅਕਾਲ ਤੇ welcome ਹੈ ਤੁਹਾਡਾ ਸਾਡੇ ਚੈਨਲ ਤੇ। ਹੋਪ ਤੁਸੀਂ ਸਾਰੇ ਵਧੀਆ ਤੇ ਘੈਂਟ ਹੋਗੇ, ਆਪਾਂ ਵੀ ਵਧੀਆ। ਤੇ ਕੱਲ 16 ਫੈਬ ਨੂੰ ਸਾਡੀ Marriage Anniversary ਸੀ, ਬਟ ਸਾਡੇ ਅੱਧੇ ਬੰਦੇ ਘਰੇ ਸੀਗੇ, ਅੱਧੇ ਨਹੀਂ ਸੀ, ਤਾਂ ਕਰਕੇ ਅਸੀਂ ਸੈਲੀਬ੍ਰੇਟ ਨਹੀਂ ਕੀਤੀ। ਤੇ ਅੱਜ ਚੱਲ ਸਾਡੇ ਸਾਰੇ ਬੰਦੇ, ਸਾਰੇ ਜਾਣੇ ਘਰੇ ਆ, ਕੰਮਾਂ ਤੋਂ ਫ੍ਰੀ ਨੇ, ਤੇ ਅੱਜ ਅਸੀਂ ਇੰਨੀ ਕੋਈ ਖਾਸ ਨਹੀਂ ਸੈਲੀਬ੍ਰੇਟ ਕਰਾਂਗੇ, ਬਸ ਕੇਕ ਕੱਟ ਕਰਾਂਗੇ।
ਲਾਉਣੀ ਆ।
ਤੇ ਇਹਨਾਂ ਨੇ ਚਿਕਨ ਵਗੈਰਾ ਬਣਾਉਣਾ ਹੈ ਤੇ ਉਹ ਬਣਾਉਣਗੇ। ਤੇ ਤਿਆਰ ਹੋ ਰਹੇ ਨੇ ਸਾਰੇ ਜਣੇ। ਇੱਧਰ ਦੇਖੋ, ਤੇਲ ਤੂਲ ਰੱਗ ਲਿਆ ਵਾ ਇੱਧਰ ਚਿਕਨ ਦੀ।
ਓ ਮਾਈ ਗॉड। ਜਦ ਗਏ ਹੱਥ ਦੇ ਨੰਬਰ ਨੰਬਰ ਦਾ ਧਿਆਨ ਬਣਾ ਕੇ
ਨਹੀਂ, ਤੂੰ ਕੀ ਕੰਮ ਕਰਦਾ ਪਿਆ ਵਾ?
ਮੈਂ ਕਰਵਾ ਰਿਹਾ ਨਾ ਤਾਂ ਸਹੀ ਕਰਦਾ ਸੀ। ਕਿੰਨਾ ਟਾਈਮ ਲੱਗ ਜੂ? ਇਹਨਾਂ ਨੂੰ ਵਾਲਣੀ ਨਾ ਥੋੜਾ, ਇਹਨਾਂ ਨੂੰ ਜ਼ਿਆਦਾ ਕਹਿੰਦਾ ਇਹਨਾਂ ਨੂੰ ਜਾਂਚ ਘੱਟ ਆ ਮੜੀ।
ਨਹੀਂ ਨਹੀਂ, ਕੀ ਕਿਹੜਾ ਕਿਹਦਾ ਚਿਕਨ ਹੈ? ਮਤਲਬ ਕਿ ਕਿਸ ਚੀਜ਼ ਦਾ ਚਿਕਨ ਬਣ ਰਿਹਾ?
ਸਟੈਕ ਆ, ਸਟੈਕ।
ਨਹੀਂ ਨਹੀਂ, ਸਹੀ ਦੱਸੋ ਕਾਹਦਾ ਚਿਕਨ?
ਨਹੀਂ, ਵਧੀਆ ਚਿਕਨ ਆ।
ਨਹੀਂ, ਦੱਸ ਕਾਹਦਾ ਚਿਕਨ ਲੈ ਕੇ ਆਂਦਾ?
ਦਿਖਾ ਦਿੰਦੇ ਤੁਹਾਨੂੰ ਕਿੱਥੇ ਪਿਆ, ਵੇਖਣਾ।
ਇਹ ਚਿਕਨ ਕਾਹਦਾ ਬਣਾਇਆ ਬਣਾਉਣਾ ਵਾ?
ਮੱਝ ਦਾ।
ਦੱਸ।
ਕੁੱਕੜ ਦਾ ਹੀ ਹੁੰਦਾ ਆਪਣੇ, ਹੋਰ ਕਾਹਦਾ ਬਣਾਉਣਾ?
ਉਹ ਸੂਰ ਦਾ ਕਹੀ ਜਾਂਦੇ ਆ।
ਹੋਰ ਨਹੀਂ ਕੁਛ, ਸੂਰ ਖਾਂਦੇ ਆ ਆਪਾਂ।
ਉਹ ਤਾਂ ਹੈ। ਤੇ ਇੱਧਰ ਚਿਕਨ ਤਿਆਰ ਕਰ, ਓਹੋ, ਮੈਂ ਨਹੀਂ ਵੇਖਣਾ।
ਹਾਂ।
ਹਾਂਜੀ, ਹੁਣ ਆਪਾਂ ਸਾਰੇ ਜਾਣੇ ਰੈਡੀ ਹੋ ਗਏ ਆ ਤੇ ਮੈਂ ਵੀ ਰੈਡੀ ਹੋ ਗਈ ਆ। ਮੈਂ ਰੈੱਡ ਕਲਰ ਦਾ ਸੂਟ ਵੇਅਰ ਕੀਤਾ ਵਾ ਤੇ ਬਟ ਥੋੜਾ ਕਲੀਅਰ ਨਹੀਂ ਆ ਰਿਹਾ ਸ਼ੀਸ਼ੇ ਕਰਕੇ, ਸ਼ੀਸ਼ੇ ਦਾ ਪਾਣੀ ਥੋੜਾ ਇਦਾਂ ਦਾ ਵਾ ਲੱਗਦਾ। ਰੈੱਡ ਕਲਰ ਮੈਂ ਪਾਇਆ ਹੋਇਆ। ਤੇ ਇੱਧਰ ਵੀਰਾ ਵੀ ਮੇਰਾ ਰੈਡੀ ਹੋ ਗਿਆ ਵਾ।
ਯਾ
ਤੇ ਇੱਧਰ ਕਮਲ, ਕਮਲ ਤਾਂ ਫਿਰ 14ਵੀਂ ਦਾ ਚੰਦ ਹੀ ਲੱਗ ਰਹੀ ਆ।
ਨਹੀਂ ਆ ਫਿਰ।
ਤੇ ਇੱਧਰ ਪੱਗਾਂ ਪੁੱਗਾਂ ਬੰਨ ਲਈਆਂ, ਹਨੀ ਨੇ ਅਜੇ ਰੈਡੀ ਹੋਣਾ ਵਾ।
ਆਹ ਇਹਦਾ ਹੱਕ ਲੱਛੀ।
ਜੇ ਕੁੜੀ ਨੂੰ ਕਿਸੇ ਨੂੰ ਵੀ ਇੰਗਲੈਂਡ ਦਾ ਪੱਕਾ ਮੁੰਡਾ ਚਾਹੀਦਾ ਹੈ ਤਾਂ ਜੱਸ ਭਰਾ ਸਾਡਾ।
ਆਹੋ, ਆਹ ਪੱਗ ਪੁੱਗ ਬੰਨੀ ਹੈ, 14ਵੀਂ ਦਾ ਚੰਦ ਇਹ ਬਣਿਆ ਅੱਜ, 14ਵੀਂ ਦਾ ਚੰਦ ਅੱਜ ਬਣਿਆ।
ਪੱਗ ਪੁੱਗ ਬੰਨੀ ਆ। ਇੱਧਰ ਸੰਦੀਪ ਦੇਖ ਲਓ, ਇੱਧਰ ਦੇਖੋ ਕੱਦੂ ਰੰਗੇ।
ਭੈਣ ਹੋਣੀ ਰੈਡੀ ਹੋ ਚੁੱਕੇ ਸਾਰੇ, ਬਸ ਝਟਕ ਨੂੰ ਥੋੜੀ ਦੇਰ ਨੂੰ ਸਾਡੀ ਪਾਰਟੀ ਸਟਾਰਟ।
ਹਾਂ, ਸਹੀ ਗੱਲ।
ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਨਹੀਂ, ਮੈਂ ਕੁਛ, ਹਾਂਜੀ।
ਤਿਆਰੀ ਹੈ ਆਪਣੀ ਪੂਰੀ?
ਹਾਂਜੀ, ਇਹ ਤਾਂ ਨਹੀਂ ਬਣਾਉਣਾ ਵਲੋਗ।
ਆਪਣੀ ਪੂਰੀ ਤਿਆਰੀ ਆ, ਬਸ ਬਰਗਰ ਤਿਆਰ ਹੋ ਰਹੇ ਨੇ, ਚਿਕਨ ਤਿਆਰ ਰੈਡੀ ਹੋ ਗਿਆ ਆਪਣਾ ਤੇ ਸਾਰੇ ਜਣੇ ਅਸੀਂ ਤਿਆਰ ਹੋ ਗਏ ਆ।
ਪ੍ਰਭ ਤਿਆਰ ਹੋ ਰਿਹਾ।
ਓਕੇ।
ਤੇ ਪ੍ਰਭ ਤਿਆਰ ਹੋ ਰਿਹਾ।
ਵੇਖੋ ਕੀ ਜਲੂਸ ਕੱਢ ਕੇ ਆਉਣਾ ਹੁਣ।
ਬਾਕੀ ਉਹ ਜੱਸ ਭਾਈ ਜਿਹੜਾ ਹਨਾ ਵੀ ਉਹਦੇ ਬਾਰੇ ਮੈਂ ਕਿਹਾ ਵੀ ਇੰਗਲੈਂਡ ਵਿੱਚ ਕੋਈ ਹੋਵੇ ਸ਼ਾਦੀ ਕਰਾਣੇ ਕੇ ਲਈ।
ਹਾਂ, ਉਹ ਸਹੀ ਆ।
ਚਾਹ
ਯਾ ਉਹ ਸਹੀ ਆ।
ਹਾਂ, ਕੰਮ ਬਹੁਤ ਕਰਦਾ ਹੈ ਮੁੰਡਾ, ਦਿਖਾ ਦਿਓ ਤੁਸੀਂ ਵੀ ਸਾਰੀ ਦਿਹਾੜੀ ਕੰਮ ਹੀ ਕਰਦਾ ਰਹਿੰਦਾ।
ਉਹ ਵਿਖਾ ਦਿੰਦੇ ਮੁੰਡਾ ਆਪਾਂ।
ਜਿਹੜੀ ਕੋਈ ਐਜੂਕੇਸ਼ਨ।
ਮੈਨੂੰ ਆਹ ਚੂੜਾ ਨਹੀਂ ਸਹੀ ਲੱਗਦਾ ਮੈਨੂੰ।
ਮੁੰਡਾ ਕੰਮ ਵਧੀਆ ਕਰਦਾ, CAC ਕਾਰਡਾਂ ਤੇ ਕੰਮ ਕਰਦਾ, ਬਾਹਣੋਂ ਕਹਿੰਦਾ BMW ਚੱਕਣੀ ਆ ਥੋੜੇ ਟਾਈਮ ਨੂੰ। ਹਨੀ ਭਰਾ, ਆਪਾਂ ਕੀ ਬਣਾ ਰਹੇ ਆ?
ਬਰਗਰ ਤਿਆਰ ਕਰ ਰਹੇ ਆ, ਟਿੱਕੀਆਂ ਗਰਮ ਹੋ ਰਹੀਆਂ ਹਜੇ।
ਓਕੇ, ਬਰਗਰ ਘਰੇ ਹੀ ਬਣਨਗੇ ਫਿਰ।
ਹਾਂ, ਨਵਾਂ ਰੇੜੀ ਵਾਲੇ ਬਰਗਰ ਬਣਨਗੇ।
ਹੈਂ, ਖੀਰੇ ਖੂਰੇ ਕੱਟੇ ਗਏ ਆ। ਜਸ, ਤੂੰ ਭਾਂਡੇ ਭੁੰਡੇ ਧੋ ਲਾ ਹੁਣ ਕਿ ਕੋਈ ਸ਼ਰਮ ਲਾਈ ਤੂੰ ਅੱਜ ਪੱਗ ਬੰਨੀ ਤੇ ਤੂੰ ਕੰਮ ਹੀ ਨਹੀਂ ਕਰਦਾ ਕੋਈ।
ਭਾਜੀ ਹੁਣ ਤਾਂ ਵੀ ਮੈਂ ਕਿੰਨਾ ਕੀਤਾ, ਥੋੜਾ ਕਰਤਾ।
ਵਾਹ ਵਾਹ ਵਾਹ, ਖੀਰਾ ਕੁੱਟਦਾ ਚੋਕਣਾ ਭਵਾਲੀ ਕਿਤੇ ਖੀਰਾ ਚੱਕਣ ਲੱਗਾ ਹੁਣ।
ਨਾ ਹਜ਼ਾਰਾਂ।
ਬਹੁਤ ਘੱਟਦਾ ਖੀਰਾ ਤੂੰ।
ਸੰਦੀਪ, ਆ ਦੇਖ ਸੰਦੀਪ, ਮੇਰੀ ਗੱਲ ਪਾਉ ਚ ਵਾਲੀ ਦਾ ਥੋੜਾ ਪਾਓ ਕੋਨੇ ਬੋਲੀਆਂ ਪਾ ਕੇ ਨੱਚਦੇ ਆ।
ਚਲੋ ਬਾਕੀ ਤਿਆਰੀਆਂ ਸਾਰਿਆਂ ਦੀਆਂ ਤਿਆਰੀਆਂ, ਸਾਰੇ ਸਾਡੇ ਤਿਆਰ ਹੋ ਕੇ ਬੈਠੇ ਆ।
ਆ ਮੇਰੇ ਕੱਸ ਕੇ ਪਾ, ਠੀਕ ਆ?
ਕੀ ਹੋ ਇਹ ਵੀ ਲੱਗੀ ਨਾ ਤੇ ਲੱਗੀ ਨਾ, ਉਹ ਵੀ ਮੈਂ ਕੱਸ ਦੇਣਾ।
ਆ ਤਿਤਲੀਆਂ ਤੁਤਲੀਆਂ ਕਿੱਥੋਂ ਲਿਆਂਦੀਆਂ ਨੂੰ?
ਇਹ ਤਿਤਲੀਆਂ ਵੀ ਅਸੀਂ ਲੈ ਆਂਦੀਆਂ। ਇਹ ਆਈਆਂ ਤਿਤਲੀਆਂ, ਪਤਾ ਨਹੀਂ ਤਰਨ ਤਾਰਨ ਵੱਲੋਂ ਆਈਆਂ।
ਇੰਡੀਆ ਤੋਂ ਆਏ ਆ, ਅਸੀਂ ਬਹੁਤ ਮਿਸ ਕਰ ਰਹੇ ਹਾਂ ਤਿਤਲੀਆਂ, ਸਾਨੂੰ
ਅੱਛਾ,
ਇੱਥੇ ਉਹ ਕਰਦੇ ਆ
ਇਸ ਬਹੁਤ ਵਧੀਆ ਲੱਗਦਾ
ਕੀ ਮਿਸ ਕਰਦੇ ਆਪਾਂ?
ਤਿਤਲੀਆਂ ਇੰਡੀਆ ਦੀਆਂ।
ਬਰਗਰ ਵਾਲੇ ਬੰਨ ਜੇ ਬਣਾ ਕੇ ਰੱਖ ਦੇ।
ਯਾਰ
ਕੱਸ ਕੇ
ਹੁਣ ਆਪਾਂ ਕੀ ਕਰਨ ਲੱਗੇ ਆ?
ਫੋਟੋ ਖਿੱਚ ਲਈ।
ਫੋਟੋ ਸ਼ੂਟ ਹੁੰਦੇ ਆ ਹੁਣ।
ਬੋਲੋ
ਯਾਰ ਵਿੱਚ ਫੋਟੋ ਸ਼ੂਟ ਕਰਨਾ ਹੁਣ।
ਹਾਂਜੀ, ਉਹ ਕਮਲ ਤੇਰਾ।
ਨਹੀਂ ਨਹੀਂ, ਖਾਲੀ ਤੁਹਾਨੂੰ ਤਾਂ ਸਹੀ ਲੱਗਦਾ ਪਿਆ।
ਓਹੋ ਬਸੰਤੀ ਆਪਾਂ ਕਿੱਧਰ ਨੌ ਪਲ ਚ ਰਹਿ ਗਈ ਸੀ ਅਜੇ ਕੋਈ ਕਸਰ ਰਹਿ ਨਾ ਜਾਵੇ, ਬਸ ਮੈਂ ਕੱਢ ਦਿਓ ਕਸਰਾਂ ਚ।
ਹਮ। ਅੱਜ ਅਸੀਂ ਫਿਰ ਜਾਗੋ ਜੁਗੋ ਕੱਢਣੀ ਆ ਨਾ।
ਆਹੋ, ਡੀਜੇ ਵਾਲਾ ਵੀ ਆਉਂਦਾ ਪਿਆ,
ਸਾਡੇ ਵਿੱਚ ਪ੍ਰਭ ਦੇ ਵਿਆਹ ਦੀਆਂ ਵੀ ਤਿਆਰੀਆਂ ਚੱਲਦੀਆਂ ਪਈਆਂ, ਉਧਰ ਸਾਡਾ ਆਪਦਾ ਡੀਜੇ ਵਾਲਾ ਤਿਆਰ ਹੋਣ ਡਿਆ।
ਹਮ। ਕਮਲ, ਮੇਰਾ ਤਾਂ ਕੱਜਲ ਰਹਿ ਗਿਆ ਪਾਉਣਾ। ਚੱਲ ਸਾਡੀ ਫੋਟੋ ਕਰ ਦੋ ਪਹਿਲਾਂ।
ਲਿਆਓ ਭੱਜ ਕੇ ਉਹ ਵੀ ਬਈ। ਹਾਂ,
ਸਾਰੇ ਜਾਣੇ ਕਿੰਨਾ ਇੱਧਰ ਕਦੀ ਕਲੋਜ਼ ਕਦੀ ਦੂਰ, ਇਦਾਂ ਫੋਟੋ ਨਹੀਂ ਹੋ ਰਹੀਆਂ।
ਕਲੋਜ਼ ਖਿੱਚਣੀ, ਕਲੋਜ਼।
ਆ ਫਾਇਰ ਵਰਕ ਵਾਲੀ ਆ ਕੈਂਡਲ।
ਤੇ ਇੱਧਰ ਆਪਣਾ ਦੇਖੋ ਕੇਕ ਤੇ ਬਰਗਰ ਆ ਨਾਲ।
ਖਿੱਚੀ
ਕੈਂਡਲ ਜੀ ਵੀ ਸੀਗੀ ਹੋਰ।
ਤੇ ਆ ਗਿਆ ਵਿਆਹ ਵਾਲਾ ਮੁੰਡਾ, ਵਿਆਹ ਵਾਲਾ ਮੁੰਡਾ
ਪ੍ਰਭ ਕੋਲੇ, ਪ੍ਰਭ ਕੋਲੇ।
ਹਾਂ ਜੀ।
ਆ ਰਹੀ ਕੈਂਡਲ।
ਰੋਲਿਆ ਬੈਠਾ ਵਾ। ਤੇ ਪ੍ਰਭ ਵਲੌਗ ਬਣਾ।
ਤੂੰ ਵਲੌਗ ਬਣਾ ਲੈ।
ਚਲੋ ਲਾ ਦੋ।
ਹਾਂਜੀ, ਹੁਣ ਆਪਾਂ ਬੋਲਦੇ ਬੋਲਦੇ ਪ੍ਰਭ
ਚਲੋ ਕੇਕ ਕੇਕ ਕੱਟਣ ਲੱਗੇ ਆ। ਦੇਖ ਲਓ, ਲਾਈਟਰ ਵੀ ਨਹੀਂ ਸਾਥ ਦੇ ਰਿਹਾ, ਇਹੋ ਜਿਹੇ ਹਾਲਾਤ ਹੋਏ ਪਏ।
ਸਾਡੇ ਲਾਈਟਰ ਨਹੀਂ ਚੱਲ ਰਿਹਾ, ਡੱਬੀ ਸਾਡੇ ਕੋਲ
ਪ੍ਰਭ ਤੈਨੂੰ ਹਿਸਾਬ ਜ਼ਿਆਦਾ ਆਉਣਾ, ਤੂੰ ਵੀ ਲਾਈਟਰ।
ਬਲਜਿੰਦਰ ਦਾ ਮੈਸੇਜ ਆਇਆ ਸਨੈਪਚੈਟ ਪਾਈ, ਕਹਿੰਦਾ ਸਾਡੇ ਲਈ ਵੀ ਰੱਖ ਲਿਆ।
ਬਣਾ ਰਹੇ ਆ। ਬੋਲੋ ਕੀ ਹੁੰਦਾ?
ਹੈਪੀ
Happy anniversary.
Happy marriage anniversary, happy marriage anniversary to you.
Dear Meet and Honey.
Dear husband.
ਕਈ
ਚੱਲ ਫਿਰ ਕੱਟੀ।
ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਹੈਪੀ
ਖਾਨਦਾਨੀ ਚੋਬਰ ਵੀ ਫਿਰਦੇ ਆ ਵਿੱਚ।
ਹਾਂ, ਤੂੰ ਬੁੱਝਦਾ ਯਾਰ।
ਮੈਰਿਜ ਐਨੀਵਰਸਰੀ।
Sardar.
Happy anniversary.
ਤਰੱਕੀਆਂ ਦਵੇ, ਤੈਨੂੰ ਕੰਮ ਦਵੇ।
ਨਹੀਂ ਬਸ ਤਰੱਕੀਆਂ।
ਇਹਨੂੰ ਕੰਮ ਦੇ ਦੇ ਛੇਤੀ ਛੇਤੀ।
ਸੌਖਾ ਕੰਮ ਲੱਭੇ।
ਬਸ ਖੁਸ਼ੀਆਂ 'ਚ ਸਾਰਾ ਕੁਝ ਹੀ ਆ ਜਾਂਦਾ, ਪੈਸਾ ਵੀ ਆ ਜਾਂਦਾ ਤੇ ਤਰੱਕੀ ਵੀ ਆ ਜਾਂਦੀ ਆ।
ਨਹੀਂ, ਮੈਂ ਪੈਸਾ ਨਹੀਂ, ਆਪਣਾ ਪੈਸਾ।
ਦੀਦੀ ਗਿਫਟ ਬਹੁਤ ਸੋਹਣਾ ਲੈ ਕੇ ਆਂਦਾ ਤੁਹਾਡੇ ਵਾਸਤੇ।
ਅੱਛਾ,
ਹੋ ਜਾਣੀ ਆ।
ਚਲੋ ਆਹ ਬੋਲੋ, ਤਾੜੀ ਤਾੜੀਆਂ ਮਾਰੋ।
ਚਮਚਾ ਹੀ ਲਿਆਓ, ਮੈਂ ਕਰਨਾ।
ਚਲੋ ਕੋਈ ਨਹੀਂ, ਚਲੋ ਬੋਲੋ।
Happy marriage anniversary
ਹੁਣ ਚਮਚਾ ਲਿਆਉਣਾ ਪੈਣਾ।
Honey and Harpreet Kaur.
Proper ਮੇਰਾ ਨਾਂ ਦਾ।
ਉਹ ਕੱਟ ਦਿਓ, ਨਾਮ ਨਾ ਪਾਈ।
ਫੋਟੋ ਵੀ ਕਰ ਦਿਓ।
God bless you.
Thank you. ਆਪਾਂ ਦੋਨੇ ਬਹਿ ਜਾਂਦੇ, ਫਿਰ ਉਹ ਬਹਿ ਜਾਣਗੇ, ਫਿਰ ਉਹ ਬਹਿ ਜਾਣਗੇ।
ਤਿਆਰੀਆਂ ਹੋ ਰਹੀਆਂ।
ਆ ਜਾ ਤੂੰ ਇੱਧਰ।
ਕੀ ਆ ਭਾਬੀ, ਗਿਫਟ ਆ?
ਇਹ ਮੈਨੂੰ ਕਮਲ ਗਿਫਟ ਦੇ ਰਹੀ ਆ, ਪਤਾ ਨਹੀਂ ਵਿੱਚ ਕੀ ਆ, ਸਰਪ੍ਰਾਈਜ਼ ਆ। ਅੱਛਾ।
ਸਰਪ੍ਰਾਈਜ਼ ਹੈ, ਖੋਲਣਾ ਨਹੀਂ।
ਚਲ ਫਿਰ ਇੱਥੇ ਰੱਖ ਦਿੰਨੇ ਆ ਪਹਿਲਾਂ।
ਲਓ, ਕੇਕ ਖਾਓ।
ਅਸੀਂ
ਇਹਨਾਂ ਨੇ ਖਵਾਉਣਾ ਜਾਂ ਫੋਟੋ ਤਾਂ ਕਰ ਪਾ।
ਤੁਸੀਂ ਤਾਂ ਖਾਣਾ।
ਜੱਸ।
ਹਾਂ ਹੁਣ।
ਜਦ ਫੋਟੋ।
ਹੈਪੀ ਮੈਰਿਜ।
ਪਹਿਲਾਂ ਫਰੂਟ ਜਿਹਾ ਖਾ ਗਈ।
ਹਾਏ, ਪਤਾ ਨਹੀਂ ਖਾਣਾ ਸੀ ਨਹੀਂ ਖਾਣਾ ਸੀ।
ਡਾਕਟਰ ਨੂੰ ਪੁੱਛ ਲੈਣੇ ਜਾ ਕੇ ਹੈ ਹੀ। ਚਲੋ।
ਕੋਈ ਨਾ, ਚੱਲ ਹੀ ਜਾਂਦਾ ਇਹਨਾਂ ਕੁ ਤਾਂ।
God bless you, God bless.
Photo ਕਰਦੇ ਆ।
ਕਰੀ ਜਾਂਦਾ ਵਾ।
ਜੱਸ ਦਾ ਹੱਥ ਕਰਾਈ ਜਾਂਦਾ, ਜੱਸ ਦਾ ਹੱਥ ਕਰਾਈ ਜਾਂਦਾ।
ਉਧਰ ਵਾਂਗੂ ਗੋਡਿਆਂ ਤੇ ਬਹਿ ਕੇ।
ਨਹੀਂ, ਜੱਸ ਨੂੰ ਐਕਸ਼ਨ ਜੇ ਬਹੁਤ ਹੁੰਦੇ ਆ ਮਾਰਨੇ।
Hello guys, it's from me.
Thank you.
ਆ ਭਾਬੀ ਨੇ ਕੀ ਕਹਿੰਦੇ ਨੇ, ਕਾਲੀਫਲਾਵਰ ਦਿੱਤਾ ਗਾ।
ਹੈ ਨਹੀਂ ਸੀ ਬਣਾਉਣਾ ਭਰਾਵਾ।
ਕਿਉਂਕਿ ਮੇਰੇ ਹਸਬੰਡ ਹਜੇ ਘਰੇ ਨਹੀਂ ਹੈ, ਉਹ ਕੰਮ ਤੇ ਗਏ ਆ, ਉਹ ਲੈ ਕੇ ਆਉਣਗੇ।
ਬਾਈ ਨੇ ਵਾਪਸ ਕਰਤਾ, ਬਾਈ ਕਹਿੰਦਾ ਦਾਲ ਬਣਾ ਕੇ ਖਵਾਇਓ।
ਕਰਦੇ ਜੱਸ ਚਾਰਾਂ ਦੀ ਬੈਠਿਆਂ ਦੀ, ਠੀਕ ਹੈ?
ਫੋਟੋ ਲਾ।
ਸੁਣਾ ਸੁਣਾ ਹੀ ਲੱਗਦਾ ਨਾ।
ਜਾ ਤੂੰ ਚੱਲ ਜਾ ਹੁਣ।
ਕਿੱਧਰ ਪੈਣਾ?
ਇਹ ਤਾਂ ਹਣੀ ਵਾਲੇ ਪਾਸੇ ਬੈਠੂਗੀ, ਪਤਾ ਹੀ।
ਚੱਲ ਨਹੀਂ, ਮੈਂ ਨਹੀਂ ਨਹੀਂ, ਚੱਲ ਹੁਣ ਮੈਂ
ਉਹਦਾ ਵਿਚਾਰੀ ਦੀ ਚੁੰਨੀ ਨਾ ਪਾੜ ਦਿਓ।
ਪਤਾ ਕੀ ਗੱਲ ਆ, ਇਧਰੋਂ ਫੋਟੋ ਨਹੀਂ ਸਹੀ ਆਉਂਦੀ।
ਆਹੋ, ਚੱਲ।
ਬਲੌਗ ਨਹੀਂ ਸ਼ੁਰੂ ਕੀਤਾ ਹੈ।
ਕੀਤਾ।
ਸਟਾਰਟ ਹੀ ਆ ਭਾਬੀ। ਤੁਹਾਡੀਆਂ ਸਾਰੀਆਂ ਹਰਕਤਾਂ ਤੁਹਾਡੀਆਂ ਵਿੱਚ ਆ ਰਹੀਆਂ, ਲਾਈਵ ਹੋਇਆ ਵਾ ਨਾ।
ਚੀਜ਼ ਉਹਨਾਂ ਨੂੰ ਪਤਾ, ਜਿਹੜੀ ਚੀਜ਼ ਉਹਨਾਂ ਨੂੰ ਚੰਗੀ ਹੋਈ ਉਹੀ ਪਾਉਣੀ ਉਹਨਾਂ ਨੇ ਵਲੌਗ 'ਚ।
ਇਹੋ ਜਿਹੀਆਂ ਚੀਜ਼ਾਂ ਹੀ ਤਾਂ ਫੇਮਸ ਹੁੰਦੀਆਂ ਗੀਆਂ, ਜਿੱਦਾਂ ਤੁਸੀਂ ਹਰਕਤਾਂ ਹੀ ਕਰਦੇ।
ਜਾਂ ਪਹਿਲਾਂ ਉਹਨੂੰ ਖਵਾਉਣਾ, ਫਿਰ ਉਹਨੇ ਕਹਿਣਾ
ਆਹ ਨਹੀਂ ਰੱਖੇ ਯਾਰ ਆਪਾਂ, ਐਡੇ ਸੋਹਣੇ ਲੱਗਦੇ ਕਿਤੇ।
ਮੈਂ ਲਿਆਉਣਾ ਜਾ ਕੇ।
ਜਾ ਲੈ ਗਿਆ ਭਾਜੀ।
ਆਪਾਂ ਦੋਨੇ ਚੱਲਦੇ ਆਂ।
ਉਹ ਵੀ ਲੈ ਆਈ।
ਸ਼ਰਾਬ ਲਿਆਵਾਂ?
ਸਾਡੀ ਫੋਟੋ ਕਰੀ ਆ।
ਹਾਂ।
ਕਰੀ ਤੇ।
ਜੇ ਨਾ ਨਿਕਲੇ ਤਾਂ ਤੇਰਾ ਬਹੁਤ ਕੁਟਾਪਾ ਚੜਨਾ।
ਸਮਾਈਲ ਪਲੀਜ਼।
ਸਿੱਧਾ ਦੇਖੋ।
ਬਸ ਸਹੀ ਹੈ।
ਮੈਂ ਤੇ ਇੱਕ ਵਾਰ ਵੀ ਨਹੀਂ ਸਹੀ ਬੈਠੀ।
ਜੱਸ ਬੜੀ ਹੱਥ ਕਰਾਉਂਦਾ ਫੋਟੋਆਂ ਜੇ।
ਮੈਨੂੰ ਪਤਾ ਨਹੀਂ, ਬਹੁਤ ਸਾਰਾ ਗੰਦ ਪਹਿਲੇ ਖਿੱਚਿਆ।
ਚਲੋ ਇੱਧਰ ਦੇਖੋ। ਨਹੀਂ ਨਹੀਂ, ਐਂਡ ਲੱਗ ਗਈ ਜੇ ਤੁਸੀਂ ਇਹ ਤੋਂ ਵਧੀਆ ਫੋਟੋਆਂ ਤੁਸੀਂ ਵੇਖੀ।
ਕੈਮਰਾ ਤੇ ਹਲਾਈ।
ਕੈਮਰਾਮੈਨ ਦਾ ਕੋਈ ਕਸੂਰ ਨਹੀਂ ਬਾਬੇ।
ਹੁਣ ਦੋਨੇ ਆ ਜਾਓ।
ਔਰ ਬਹੁਤ ਸਿਰਾ ਫੋਟੋ ਆ, ਬਹੁਤ ਸਿਰਾ ਬਈ।
ਇਹ ਹੁਣ ਤੁਸੀਂ ਦੋਨੇ ਆ ਜਾਓ।
ਮੈਨੂੰ ਸਾਡੀ ਸ਼ੂਟਿੰਗ ਦੀ ਕੋਈ ਨਹੀਂ ਕਰਨੀ ਆਉਂਦੀ ਜੇ।
ਹੁਣ ਸਾਡੇ
ਹਿਸਾਬ ਹਿਸਾਬ ਨਾਲ ਯਾਰ, ਹਿਸਾਬ ਨਾਲ ਹੀ ਖਾਇਓ ਕੇਕ ਚੰਗਾ।
ਦੋਵੇਂ ਇਕੱਠੇ ਵਧੀਆ। ਤੂੰ ਵੀ ਖਾ ਲੈ।
ਕੇਕ ਖਾਣ ਲੜ ਨਾ ਪਿਓ ਜੇ ਕਿਤੇ ਤੁਸੀਂ ਯਾਰ।
ਫੇਰ ਇਦਾਂ ਹੀ ਆ ਜਾਏ।
ਲੜਿਓ ਨਾ ਐਵੇਂ, ਕੋਈ ਨਹੀਂ, ਪਿਆਰ ਨਾਲ ਖਾ ਲਓ ਕੇਕ।
ਖਾਣੇ ਪਿੱਛੇ ਮਾਰਾ ਮਾਰੀ ਹੋਈ।
Okay guys.
Okay okay okay.
God bless you.
Gift.
ਪਰਮਾਤਮਾ ਤੁਹਾਨੂੰ ਬਹੁਤ
ਹਾਂ, ਗਿਫਟ ਪੁੱਛੋ ਇਹਨਾਂ ਨੂੰ ਕਿੱਥੇ ਗਿਫਟ।
ਗਿਫਟ ਬਹੁਤ ਵੱਡਾ ਗਿਫਟ।
ਤੂੰ ਜੱਸ ਗਿਫਟ, ਐਡੀ ਪੱਗ ਬੰਨੀ ਉੱਤੇ।
ਦਵਾਵਾਂ ਹੀ ਦੇ ਸਕਦੇ।
ਮੂੰਹ ਤੋਂ ਵੱਡੀ ਪੱਗ ਬੰਨੀ ਆ, ਤੂੰ ਦੱਸ ਗਿਫਟ ਕੀ ਲਿਆਂਦਾ?
ਚਲੋ।
ਨਹੀਂ ਨਹੀਂ, ਰਿਸ਼ਤਾ ਵੀ ਤਾਂ ਅਸੀਂ ਤਾਂ ਹੀ ਕਰਾਵਾਂਗੇ ਜੇ ਗਿਫਟ ਹੋਊਗਾ ਤਾਂ ਨਾ।
ਜੇ ਆਹ ਕਲਿੱਪ ਪਈ ਨਾ।
ਬਰਗਰ ਠੰਡੇ ਹੋ ਗਏ ਸਾਰੇ ਬਰਗਰ।
ਮੂੰਹ ਤੋਂ ਵੱਡੀ ਪੱਗ ਬੰਨੀ ਵੇਲਾ ਉਧਰ ਮੁੰਡੇ ਨੇ। ਯਾਰ ਬਲੌਗ ਚੱਲੀ ਜਾਂਦਾ, ਬਲੌਗ ਚੱਲੀ ਜਾਂਦਾ।
ਆਹ ਕੱਟ ਦੇ ਯਾਰ, ਇੰਨੀ ਕਲਿੱਪ ਸਾਰੀ ਕੱਟਣੀ।
ਨਹੀਂ ਨਹੀਂ, ਬਹੁਤ ਵਧੀਆ ਕਲਿੱਪ ਆ ਇਹ ਦੀਆਂ ਤਾਂ।
ਕੱਟਾਂਗੇ।
ਚੱਜ ਨਾਲ ਅੱਗੇ।
ਚਲੋ ਫੋਟੋ ਖਿਚਾ ਲਓ ਯਾਰ ਇੱਕ ਅੱਧੀ।
ਹਾਂ, ਤੂੰ ਵੀ ਉੱਪਰੋਂ ਦੀ ਹੱਥ ਲਿਆ।
ਇੰਜ ਹਣੀ ਵੱਡੇ ਰਹਿੰਦੇ ਨੂੰ ਧਿਆਨ ਨਾਲ ਥੋੜਾ, ਹਾਲੇ ਡਰਦੇ ਡਰਦੇ ਨੂੰ ਬਾਹਰ ਰੱਖੀ ਹੈ।
ਆਂਦਾ ਨਾ ਅੱਗੇ ਭਾਬੀ ਦੇ ਗਲ ਪੈਂਦੇ ਨਾ ਮੇਰੇ ਨਾਲ।
ਕੋਲੀਆਂ ਕੋਲੀਆਂ ਕੇਕ ਪਾਉਣ ਨੂੰ।
ਚਲੋ ਕੋਲੀਆਂ ਕੋਲੀਆਂ ਲਿਆਓ। ਚਲੋ ਗਾਇਸ, ਪਾਰਟੀ ਹੋ ਗਈ ਕੰਪਲੀਟ ਸਾਡੀ ਤੇ ਹੁਣ ਅਸੀਂ ਕੇਕ ਖਾਵਾਂਗੇ।
ਬਰਗਰ ਖਾਵਾਂਗੇ।
ਹੁਣ ਖਾਣਾ।
ਬਰਗਰ ਖਾਵਾਂਗੇ, ਕੇਕ ਖਾਵਾਂਗੇ।
ਕਮਲ ਨੂੰ ਸਾਰਿਆਂ ਨਾਲ ਜ਼ਿਆਦਾ ਭੁੱਖ ਲੱਗੀ।
ਹੁਣ ਸਾਡੀ ਪਾਰਟੀ ਸ਼ੁਰੂ।
ਗਿਫਟ ਓਪਨ ਤਾਂ।
ਓਕੇ ਗਾਇਸ, ਖਾਈਏ ਫਿਰ, ਖਾਈਏ, ਮਿਲਦੇ ਆਂ ਬਾਅਦ ਚੋਂ। ਹੁਣ ਅਸੀਂ ਖਾ ਲਈਏ।
ਖਾ ਲਓ। ਆ ਦੇਖੋ ਹੁਣ ਕਿਵੇਂ ਭੁੱਖ ਲੱਗੀ ਹੈ ਸਾਰਿਆਂ ਨੂੰ। ਦੇਖੋ, ਹਾਂ ਹਾਂ, ਮੂੰਹ 'ਚ ਵੀ ਨਹੀਂ ਆਉਂਦਾ ਬਰਗਰ।
ਮੈਂ ਕਿਹਾ ਮੇਰੀ ਲਿਪਸਟਿਕ ਨਾ ਲੈ ਜਾਵੇ।
ਅੱਛਾ।
ਲਿਪਸਟਿਕ ਚੱਕ ਕੇ।
ਉਹਨੇ ਤਾਂ ਵੈਸੇ ਵੀ ਮੈਟ ਵਾਲੇ ਲਾਏ ਆ ਨਾ।
ਅੱਛਾ।
ਆਹ ਤਾਂ ਬੰਦਾ ਕੀ?
ਕਿੱਦਾਂ ਇਹ ਬੰਦਾ ਬਹੁਤ
ਬਲੈਕ।
ਬਹੁਤ।
ਸਾਰਿਆਂ ਤੋਂ ਸਿਆਣਾ ਮੈਂ।
ਆਈਆਂ ਫਿਰ ਜਾਲੀ ਜੀਆਂ ਨਹੀਂ ਨਾ ਲਾਈਦੀਆਂ ਲਿਪਸਟਿਕ, ਓਰੀਜਨਲ ਲਾਈਦੀਆਂ ਲੈਂਦੀਆਂ ਨਹੀਂ।
ਕਿੱਦਾਂ ਕਾ
ਆਉਂਦੇ ਸਾਖੀ ਬਥੇਰੇ ਪਰ ਮੋੜਦੀ ਰਹੀ, ਉਹ ਚੋਪਰਾਂ ਦੇ ਤੋੜਦੀ ਰਹੀ। ਆਉਂਦੇ ਸਾਖੀ ਬਥੇਰੇ ਪਰ ਮੋੜਦੀ ਰਹੀ, ਉਹ ਮਨ ਚੋਪਰਾਂ ਦੇ ਤੋੜਦੀ ਰਹੀ।
ਜਮਾਂ ਦਾ ਨਾਮ ਭੁੱਲ
ਗੱਡੀ ਕਰਮਾਂ ਚ ਤੇਰੇ, ਕਰਮਾਂ ਵਾਲਾ ਤੂੰ ਵੇ, ਕਰਮਾਂ ਚ ਤੇਰੇ, ਕਰਮਾਂ ਵਾਲਾ ਤੂੰ ਵੇ, ਕਰਮਾਂ ਚ ਤੇਰੇ, ਕਰਮਾਂ ਵਾਲਾ ਤੂੰ ਵੇ।
ਕੀ ਹੋ ਗਿਆ?
ਬਸੰਤੀ ਜ਼ਿਆਦਾ ਡੇਂਜਰ ਲੱਗਦੀ।
ਵੇ ਨਾ ਵਲੌਗ ਨਾ ਲਵੇ ਪਲੀਜ਼।
ਨਹੀਂ ਨਹੀਂ, ਵਲੌਗ ਤੋਂ ਤੇਰੀ ਥੋੜੀ ਫੋਟੋ ਕਿਹਨੂੰ ਪਤਾ ਲੱਗਣਾ ਮੇਰੀ।
ਇੱਥੇ ਕਿਹੜਾ ਪਤਾ ਲੱਗਦਾ ਵੀ ਤੁਹਾਡੀ ਫੋਟੋ ਆ।
ਆਹ ਵੇਖ ਲੈ।
ਬਣਾ ਕੇ ਦੋ ਘੰਟੇ ਮੈਨੂੰ ਤੇ ਆ ਸਵਾ।
ਇਹ ਅਸਲੀਅਤ ਆ, ਆਹ ਕੋਈ ਡੁਪਲੀਕੇਟ ਅਸਲੀਅਤ ਆ ਵਾ।
ਨੇੜੇ ਨੇੜੇ ਰਹੋ।
ਪਿੰਡ ਦੀਆਂ ਨੂੰਹਾਂ ਵਿੱਚ ਸੋਹਣਿਆ ਵੇਖ ਤੇਰੀ ਜੱਟੀ ਤੇਰੀ ਅੱਟੀ ਵਾਲੇ ਦੀ, ਪਿੰਡ ਦੀਆਂ ਨੂੰਹਾਂ ਵਿੱਚ ਸੋਹਣਿਆ ਵੇਖ।
ਤੁਸੀਂ ਕੱਢਣਾ ਵੱਡੇ ਵੱਡੇ, ਫੇਰ ਹੀ ਅਸੀਂ ਕੈਮਰੇ ਜਾਵਾਂਗੇ।
ਰਾਹੀ ਪੁੱਛਦੇ ਤੂੰ ਕਿਉਂ ਬੀਬਾ ਰੋ ਰਹੀ
ਦੀ ਗੱਲ ਪਈ ਹੋ ਰਹੀ ਆ।
ਚਾਚੇ ਮੇਰੇ ਗਾਜਰ ਚਾਇਆ, ਮੈਂ ਪਰਦੇਸਣ ਹੋ ਰਹੀ ਆਂ। ਚਾਚੇ ਮੇਰੇ ਗਾਜਰ ਚਾਇਆ, ਮੈਂ ਪਰਦੇਸਣ ਹੋ ਰਹੀ ਆਂ। ਨਿਕਲੀ ਵੀਜ਼ਾ ਲਵਾਇਆ ਬਟਵਾ ਤਾਗਾ।
ਮੁੰਡੇ ਵਾਲਾ ਜਿਹੜਾ ਕੀ
ਪਹਿਲਾਂ ਇਕੱਠਾ ਯਾਦ ਕਰ ਲਓ ਨਾ ਅੱਗੇ ਕਿਹਨੂੰ।
ਰਾਣੀ ਕਹਿੰਦੀ, ਰਾਜਾ ਸੁਣ ਮੇਰੀ ਬਾਤ ਨੂੰ, ਗਾਗਰ ਦੇ ਸੁੱਚੇ ਮੋਤੀ ਕਿਹਨੂੰ ਦਈਏ? ਫਿਰ ਉਹ ਕਹਿੰਦਾ, ਪਾਂਧੇ ਦੇ ਜਾਈਏ ਸਾਹਾ ਕਢਾਈਏ ਤੇ ਗਾਗਰ ਦੇ ਸੁੱਚੇ ਮੋਤੀ ਉਸ ਨੂੰ ਦਈਏ।
ਜੁੜ ਜਾ ਮੰਜੇ
ਉਹ ਤੋਂ ਬਾਅਦ
ਤੇ ਹੋਰ ਕੋਈ ਵਸੇ ਵੀ ਨਾ। ਕਾਲਾ ਡੋਰੀਆ ਕੁੰਡੇ ਨਾਲ ਅੜਿਆ ਓ, ਇੱਕ ਛੋਟਾ ਦੇਵਰਾ ਭਾਬੀ ਨਾਲ ਲੜਿਆ ਓ। ਜਿਹੜੀ ਕੁੜ ਕੁੜ ਕਰਦੀ ਏ, ਸੋਹਰੇ ਨਹੀਂ ਜਾਣਾ, ਸੱਸ ਬੁੜ ਬੁੜ ਕਰਦੀ ਏ। ਕੁਕੜੀ ਉਹ ਲੈਣੀ ਜਿਹੜੀ ਕੁੜ ਕੁੜ ਕਰਦੀ ਏ, ਕਿ ਸੋਹਰੇ ਨਹੀਂ ਜਾਣਾ, ਸੱਸ ਬੁੜ ਬੁੜ ਕਰਦੀ ਏ। ਓਏ ਕਾਲਾ ਡੋਰੀਆ ਕੁੰਡੇ ਨਾਲ ਲੜਿਆ ਈ ਓਏ, ਇੱਕ ਛੋਟਾ ਦੇਵਰਾ ਭਾਬੀ ਨਾਲ ਲੜਿਆ ਈ ਓਏ। ਕੁਕੜੀ ਉਹ ਲੈਣੀ ਜਿਹੜੀ ਕੁੰਡੇ ਦਿੰਦੀ ਏ, ਸੋਹਰੇ ਨਹੀਂ ਜਾਣਾ, ਸੱਸ ਤਾਨੇ ਦਿੰਦੀ ਏ। ਕੁਕੜੀ ਉਹ ਲੈਣੀ ਜਿਹੜੀ ਆਂਡੇ ਦਿੰਦੀ ਏ, ਕਿ ਸੋਹਰੇ ਟੀ ਰੰਗ ਮਾਇਆ ਆਵੋ ਸਾਹਮਣੇ ਕੋਲੋਂ ਦੀ ਰੁੱਸ ਕੇ ਨਾ ਲੰਘ ਮਾਇਆ। ਨਹੀਂ, ਚੰਬੇ ਦਾ ਚੰਬਾ ਦਾ ਕੁਛ ਕਰ।
ਆਣੀ ਨਹੀਂ ਸੀਸ ਮਹਿਲ ਤੋਂ।
ਨਹੀਂ, ਇੱਕ ਚੰਬੇ ਵਾਲੀ ਨਹੀਂ ਹੁੰਦੀ, ਲਿਆ ਚੰਬਾ।
ਹਾਂਜੀ, ਸਾਰਾ ਫੰਕਸ਼ਨ ਖਤਮ ਹੋ ਗਿਆ, ਗਾ ਗੀਤ ਗੁੱਤ ਗਾ ਲਏ ਨੇ ਤੇ ਹੁਣ ਲੱਗੇ ਆਪਾਂ ਸੌਣ। ਪ੍ਰਭ, ਨੀਂਦ ਆਉਂਦੀ ਆ?
ਨੀਂਦ ਤਾਂ ਨਹੀਂ ਆ ਰਹੀ, ਪਰ ਪੈਣਾ ਪੈਣਾ।
ਵਿਆਹ ਦੇ ਚਾਅ 'ਚ ਨੀਂਦ ਕਿੱਥੇ ਆਉਂਦੀ ਆ?
ਹਾਂ, ਸਹੀ ਗੱਲ ਆ ਨਾ। ਹੁਣ ਪ੍ਰਭ ਦੇ ਗਾਉਣ ਗੀਤ ਸ਼ੁਰੂ ਹੋ ਜਾਣੇ ਆ, ਕਿਉਂਕਿ ਪ੍ਰਭ ਦਾ ਵਿਆਹ ਕਿੰਨੇ ਦਿਨ ਰਹਿ ਗਏ?
10 15 ਹਾਲੇ ਪਏ 10 15 ਦਿਨ, ਉਹ ਤਾਂ ਆਪਾਂ ਪਹਿਲੇ ਪਹਿਲੇ ਗੀਤ
ਹਾਂ, 10-15 ਦਿਨ ਹੀ ਰਹਿ ਗਏ ਪ੍ਰਭ।
ਕੁੜੀ ਦਾ ਨਾ ਦੱਸ ਦਿਓ, ਠੀਕ ਹੈ, ਕੌਣ ਆ?
ਨਹੀਂ ਦੱਸਦੇ।
ਕਿਵੇਂ ਕਿਵੇਂ?
ਦੱਸਿਓ ਨਾ ਵੀ ਕੁੜੀ ਕੌਣ ਆ, ਕਿੱਥੋਂ ਦੀ ਆ, ਕੁਝ ਵੀ ਦੱਸਣਾ ਨਹੀਂ।
ਆਹੋ, ਨਹੀਂ ਨਹੀਂ, ਮੌਕੇ ਤੇ ਦੱਸਾਂਗੇ ਉਹ ਤਾਂ ਫਿਰ ਜਦੋਂ ਵਿਆਹ ਆਪਾਂ ਹਾਂ, ਜਦੋਂ ਵਿਆਹ ਕੇ ਲੈ ਜਾਂਦੇ ਉਹ ਤੇ।
ਸਰਪ੍ਰਾਈਜ਼। ਸਰਪ੍ਰਾਈਜ਼।
ਚਲੋ ਫਿਰ ਸੌਈਏ, ਉੱਠੋ।
ਚਲੋ।
ਚਲੋ।